ਬਾਰਾਂ ਸਾਲਾਂ ਬਾਅਦ ਫਿਰ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਹਨ। ਬਾਰਾਂ ਸਾਲਾਂ ਬਾਅਦ ਫਿਰ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਹਨ ਕਿ ਪੂਰਾ ਦੇਸ਼ ਸੜਕਾਂ ਤੇ ਹੈ ਤੇ ਕੁਝ ਧੀਆਂ ਘਬਰਾਈਆਂ ਹਨ। ਹਰ ਦਿਲ ਵਿੱਚ ਆਕਰੋਸ਼ ਹੈ, ਹਰ ਦਿਲ ਵਿੱਚ ਆਕਰੋਸ਼ ਹੈ ਤੇ ਅੱਖਾਂ ਭਰ ਆਈਆਂ ਹਨ, ਅੱਖਾਂ ਭਰ ਆਈਆਂ ਹਨ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। protest ਚੱਲ ਰਿਹਾ ਜੋ ਕੋਲਕਾਤਾ ਵਿਖੇ ਇੱਕ ਡਾਕਟਰ ਨਾਲ ਘਟਨਾ ਘਟੀ ਹੈ। ਇਸੇ ਤਰੀਕੇ ਦੇ ਜਿਹੜੇ ਹਾਲਾਤ ਨੇ ਪੂਰੀ ਕੰਟਰੀ ਵਿੱਚ ਹੈ। The entire country is on the streets. ਸਾਰੇ ਜਿਹੜਾ ਪੰਜਾਬ ਹੈ ਜਾਂ ਦੇਸ਼ ਦੀ ਗੱਲ ਕਰੀਏ, ਸਾਰੇ ਸਟਰੀਟਸ ਤੇ ਨੇ ਔਰ they are seeking justice for Mamita. They are demanding death penalty. ਇਹ ਡੈਥ ਪੈਨਲਟੀ ਦੀ ਡਿਮਾਂਡ ਕਰ ਰਹੇ ਨੇ ਉਹਨਾਂ ਲਈ ਜਿਨ੍ਹਾਂ ਨੇ ਕਮਿਟ ਕੀਤਾ, ਇਹ ਰੇਪ ਕਮਿਟ ਕੀਤਾ। ਔਰ ਤੁਸੀਂ ਇਹਨਾਂ ਦੇ ਬੋਲ ਸੁਣ ਸਕਦੇ ਹੋ, ਜਿਹੜੀ ਬੁਲੰਦ ਆਵਾਜ਼ ਹੈ ਕਿ ਦੋਸ਼ੀਆਂ ਨੂੰ ਕਹਿੰਦੇ ਆ ਕਿ ਸਜ਼ਾ ਦਿਓ। ਆਰ ਕੇ ਆਰੀਆ ਕਾਲਜ ਤੋਂ protest ਸ਼ੁਰੂ ਹੋਇਆ ਔਰ ਉਹ ਲੜਕੀ ਜਿਹੜੀ ਡਾਕਟਰ ਬਣਨਾ ਚਾਹੁੰਦੀ ਸੀ, ਗੋਲਡ ਮੈਡਲ ਜਿੱਤਣਾ ਚਾਹੁੰਦੀ ਸੀ, ਚਾਹੁੰਦੀ ਸੀ ਕਿ ਲੋਕਾਂ ਦੀ ਜਾਨ ਬਚਾਈ ਜਾਵੇ, ਉਸ ਨੂੰ ਬਰੂਟਲੀ ਰੇਪ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਉਸ ਦਾ ਬਰੂਟਲੀ ਮਰਡਰ ਕੀਤਾ ਜਾਂਦਾ ਹੈ, ਜਿਹਦਾ ਦਰਦ ਸਾਰੇ ਅੰਦਰ ਹੈ। ਜੋ ਉਸਨੇ ਪਿੰਡੇ ਤੇ ਪੇਨ, ਪਿੰਡੇ ਤੇ ਦਰਦ ਹੰਢਾਇਆ, ਉਹ ਸਾਰੇ ਮਹਿਸੂਸ ਕਰ ਰਹੇ ਨੇ। ਇੱਕ ਇੱਕ ਵਾਰੀ ਸਰ ਨਾਲ ਗੱਲਬਾਤ ਕਰਾਂਗੇ। ਯੂਥ ਵਿੱਚ ਬਹੁਤ ਆਕਰੋਸ਼ ਹੈ, ਬਹੁਤ ਦਰਦ ਹੈ ਔਰ ਇੱਕ ਸਹੀ ਸਮਾਜ ਚਾਹੁੰਦੇ ਆ ਔਰਤਾਂ ਦੇ ਲਈ। ਮਾਨਕ ਸਾਹਿਬ ਸਾਡੇ ਨਾਲ ਨੇ। ਮਾਨਕ ਸਾਹਿਬ, ਬੱਚੇ ਜਿਹੜੇ ਆ ਜੋ ਇਹ ਰੇਪ ਰੇਪ ਵਿਕਟਮ ਨਾਲ ਹੋਇਆ ਉੱਥੇ, ਉਸ ਤੋਂ ਬਾਅਦ ਜਸਟਿਸ ਦੀ ਗੱਲ ਕਰ ਰਹੇ ਆ, ਤੁਹਾਨੂੰ ਕੀ ਲੱਗਦਾ ਜਸਟਿਸ ਮਿਲੇਗਾ?
ਦੇਖੋ, ਜਸਟਿਸ ਦੇ ਉੱਪਰ ਮੇਰਾ ਇੱਕ ਬੜਾ ਕਲੀਅਰ ਕੱਟ ਵਿਊ ਹੈ ਕਿ ਜਸਟਿਸ ਮਿਲਣਾ ਚਾਹੀਦਾ ਹੈ। ਔਰ ਜਿੱਥੇ ਤੱਕ ਅਸੀਂ ਸਰਕਾਰਾਂ ਤੋਂ ਡਿਮਾਂਡ ਕਰ ਰਹੇ ਹਾਂ, ਸਰਕਾਰ ਕੋਈ ਵੀ ਹੋਏ, ਜੋ ਇਹਨਾਂ ਦਾ ਆਚਰਣ ਰਿਹਾ ਹੈ, ਜੇ ਇਸੇ ਕੇਸ ਦੇ ਵਿੱਚ ਹੀ ਲੈ ਲਈਏ ਤਾਂ ਉਹ ਪ੍ਰਿੰਸੀਪਲ ਜਿਹਦੇ ਤੇ ਪਹਿਲਾਂ ਹੀ ਆਚਰਣ ਦੇ ਦੋਸ਼ ਸੀ ਕਿ ਉਹਦਾ ਆਚਰਣ ਠੀਕ ਨਹੀਂ, ਜਿਸ ਦਿਨ ਇਹ ਕੇਸ ਹੁੰਦਾ ਨਾ ਤਾਂ ਉਸ ਬੱਚੀ ਤੇ ਐਫ ਆਈ ਆਰ ਕਰਾਈ ਜਾਂਦੀ ਹੈ, ਔਰ ਐਫ ਆਈ ਆਰ ਤਾਂ ਛੱਡੋ, ਸੁਸਾਈਡ ਦੀ ਵੀ ਬਣਾਉਂਦੀ ਗਈ, ਔਰ ਉਸ ਤੋਂ ਬਾਅਦ ਉਸ ਤੋਂ ਵੀ ਵਧੀਆ ਕਾਲਜ ਦੇ ਵਿੱਚ ਉਹਨੂੰ ਐਜ਼ ਡਾਇਰੈਕਟਰ ਪ੍ਰਿੰਸੀਪਲ ਅਪੁਆਇੰਟ ਕਰ ਦਿੱਤਾ ਗਿਆ।
ਸੁਸਾਈਡ ਦੀ ਗੱਲ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ।
ਤਾਂ ਮੇਰਾ ਇਹਦੇ ਵਿੱਚ ਬੜਾ ਸਾਫ਼ ਮੰਨਣਾ ਹੈ ਕਿ ਜਿੰਨੀ ਦੇਰ ਤੱਕ ਲੋਕ ਖੁਦ ਅੱਗੇ ਨਹੀਂ ਆਉਂਦੇ,
ਦੇਖੋ, ਕ੍ਰਾਈਮ ਸੀਨ ਨਾਲ ਵੀ ਜਿਹੜੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ,
ਕੋਸ਼ਿਸ਼ ਕੀਤੀ ਗਈ, ਜਿੰਨੀ ਦੇਰ ਤੱਕ ਲੋਕ ਅੱਗੇ ਨਹੀਂ ਆਉਂਦੇ, ਮੈਂ ਉਹਦੇ ਤੇ ਇਸ ਕਰਕੇ ਕਮੈਂਟ ਨਹੀਂ ਕਰ ਰਿਹਾ। ਚਲੋ ਪੁਲਿਸ ਆਪਣਾ ਕੰਮ ਕਰ ਰਹੀ ਹੈ, ਠੀਕ ਕਰ ਰਹੀ ਹੈ, ਗਲਤ ਕਰ ਰਹੀ ਹੈ, ਉਹ ਮੇਰਾ ਵਿਸ਼ਾ ਨਹੀਂ ਕਰ ਰਹੀ।
ਪੁਲਿਸ ਤੇ ਐਵੀਡੈਂਸ ਤੇ ਕੰਮ ਕਰੇਗੀ ਨਾ,
ਮੈਂ ਇੱਕ ਟੀਚਰ ਹਾਂ, ਤਾਂ ਐਜ਼ ਏ ਟੀਚਰ ਮੈਨੂੰ ਲੱਗਦਾ ਹੈ ਕਿ ਮੈਨੂੰ ਲੋਕਾਂ ਦੇ ਨੂੰ ਜਾਗਰੂਕ ਕਰਨਾ ਮੇਰਾ ਹੱਕ ਹੈ ਔਰ ਬੱਚਿਆਂ ਨੂੰ ਆਪਣੇ ਨਾਲ ਸਹੀ ਡਾਇਰੈਕਸ਼ਨ 'ਚ ਲੈ ਕੇ ਜਾਣਾ ਮੇਰਾ ਹੱਕ ਹੈ ਕਿ ਕਿਉਂ ਨਾ ਅਸੀਂ ਇਸ ਮੁੱਦੇ ਦੇ ਉੱਪਰ ਕਿਸੇ ਪਾਰਟੀ ਕਿਸੇ ਨਾਲ ਕੁਝ ਨਹੀਂ, ਅਸੀਂ ਮਾਨਵਤਾ ਨੂੰ ਮੁੱਖ ਰੱਖ ਕੇ ਸਾਹਮਣੇ ਆਈਏ ਕਿ ਇਹ ਜੋ ਹੋਇਆ ਗਲਤ ਹੋਇਆ।
ਇੱਕ ਹੋਰ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਹਸਪੀਟਲਸ ਆ, ਉਹਨਾਂ ਨੂੰ ਡਿਕਲੇਅਰ ਕੀਤਾ ਜਾਂਦਾ ਕਿ ਸੇਫ ਜ਼ੋਨ ਹੈ। ਤਿੰਨ ਵਜੇ ਤੜਕੇ ਇੱਕ ਬਾਹਰੋਂ ਬੰਦਾ ਆਂਦਾ ਹੈ, ਹਰਕਤ ਕਰਦਾ, ਤਾਂ ਸਿਕਿਉਰਿਟੀ ਕਿੱਥੇ ਸੀ? ਸੀਸੀਟੀਵੀ ਕੈਮਰੇ ਕਿੱਥੇ ਸੀਗੇ?
ਸਰ, ਗੱਲ ਇਹ ਆ ਵੀ ਜੇ ਕਿਹਾ ਜਾਂਦਾ, ਪਰ ਅੱਜ ਜੇ ਤੁਸੀਂ ਸੁਪਰੀਮ ਕੋਰਟ ਡੀ ਵਾਈ ਚੰਦਰਚੂੜ ਜੀ ਨੂੰ ਸੁਣੋ ਤਾਂ ਨੈਸ਼ਨਲ ਟਾਸਕ ਫੋਰਸ ਤੇ ਅੱਜ ਬਣਾਈ ਦਸ ਮੈਂਬਰੀ, ਤਾਂ ਫਿਰ ਇਹ ਗੱਲ ਸੁਪਰੀਮ ਕੋਰਟ ਨੇ ਵੀ ਕਹੀ ਕਿ ਜੋ ਕੁਝ ਹੈ ਉਹ ਸਿਰਫ ਪੇਪਰਾਂ 'ਚ ਹੈ, ਗਰਾਊਂਡ ਦੇ ਵਿੱਚ ਕੁਝ ਨਹੀਂ ਹੈ। ਤੋ ਗਰਾਊਂਡ ਦੇ ਵਿੱਚ ਕਦੋਂ ਇਹ ਚੀਜ਼ ਆਏਗੀ ਜਾਂ ਬਣੇਗੀ, ਉਹ ਉਦੋਂ ਹੀ ਹੈ ਜਦੋਂ ਸਮਾਜ।
ਪਰ ਹਾਲੇ ਤਾਂ ਨਾਰੇ ਹੀ ਆ ਕਿ we want ਜਸਟਿਸ ਹਾਲੇ।
ਹਲੇ ਨਾਰੇ ਨੇ ਜੀ, ਜਦੋਂ ਤੱਕ ਸਮਾਜ ਜਾਗਦਾ ਨਹੀਂ, ਸਮਾਜ ਅੱਗੇ ਨਹੀਂ ਆਉਂਦਾ, ਉਹ ਕਹਿੰਦਾ ਨਹੀਂ ਵੀ ਇਹ ਗਲਤ ਹੋਇਆ, ਪਾਰਟੀ ਤੋਂ ਉੱਪਰ ਉੱਠ ਕੇ।
ਅੱਛਾ, ਛੋਟੇ ਛੋਟੇ ਬੱਚਿਆਂ ਦੇ ਮਨ ਤੇ ਕੀ ਪ੍ਰਭਾਵ ਪੈਂਦਾ ਹੋਵੇਗਾ? ਸਹਿਮੀਆਂ, ਡਰੀਆਂ ਹੋ ਕਿਉਂ?
ਬਿਲਕੁਲ ਡਰੀਆਂ ਨੇ ਜੀ, ਪਰ ਮੈਂ ਕਹਿੰਦਾ ਕਿ ਇਹਨਾਂ ਦਾ ਡਰ ਹੀ ਸਾਨੂੰ ਜਾਗਰੂਕ ਕਰੇਗਾ, ਕਿਉਂਕਿ ਐਜ਼ ਏ ਪੇਰੈਂਟ ਮੈਂ ਵੀ ਜਾਗਰੂਕ ਹੋਊਂਗਾ ਕਿ ਮੇਰੀ ਬੱਚੀ ਡਰ ਕਿਉਂ ਰਹੀ ਹੈ। ਕਿਆ ਮੈਂ ਆਪਣੀ ਬੱਚੀ ਨੂੰ ਇਸ ਸਮਾਜ 'ਚ ਨਹੀਂ ਪਾਲਣਾ? ਜੇ ਪਾਲਣਾ ਤਾਂ ਫਿਰ ਡਰ ਤੇ ਕੱਢਣਾ ਪਊਗਾ।
ਡਰ ਕੱਢਣਾ ਪਊਗਾ ਔਰ ਉਹਦੇ ਲਈ ਸਾਰਾ ਕੁਝ ਹੋ ਰਿਹਾ, ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਆ ਦੇਖੋ ਜੀ,
ਸ਼ਰਮਿੰਦਾ ਤੇਰੇ ਕਾਤਿਲ ਜ਼ਿੰਦਾ ਹੈ। ਸਾਰਿਆਂ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜਿਹੜੇ ਇਸ, ਇਸ ਕੁੜੀ ਦੇ ਇਨਸਾਫ ਲਈ ਆਪਾਂ ਸਾਰੇ ਇਕੱਠੇ ਹੋਏ ਆ। ਸਾਰਿਆਂ ਨੂੰ ਪਤਾ ਕਿ
ਤੁਸੀਂ ਉਹ ਜਿਹੜੀ ਗੱਲ ਕਹਿ ਰਹੇ ਹੋ, ਉਮੀਦ ਤਾਂ ਹਮ ਸ਼ਰਮਿੰਦਾ ਹੋ, ਇੱਕ ਵਾਰੀ ਕਹਿ ਦਿਓ ਤਾਂ।
ਮਮੀਤਾ ਹਮ ਸ਼ਰਮਿੰਦਾ ਹੈ, ਤੇਰੇ ਕਾਤਿਲ ਜ਼ਿੰਦਾ ਹੈ। ਮਮੀਤਾ ਹਮ ਸ਼ਰਮਿੰਦਾ ਹੈ, ਤੇਰੇ ਕਾਤਿਲ ਜ਼ਿੰਦਾ ਹੈ। ਜਿਹੜਾ ਇਸ ਮਸਲੇ ਦਾ ਮੇਨ ਗੱਲ ਆ, ਸਾਰੇ ਇਕੱਠੇ ਹੋ ਰਹੇ ਆ, ਪਰ ਜਿਹੜੇ ਮਸਲੇ ਦਾ ਹੱਲ ਹੈ, ਸਾਰਿਆਂ ਦੇ ਦਿਲ ਦੇ ਵਿੱਚ ਰਾਖਸ਼ ਆ। ਕਿਸੇ ਦੇ ਵਿੱਚ ਦਸ ਪਰਸੈਂਟ ਆ, ਕਿਸੇ ਦੇ ਵਿੱਚ ਵੀਹ ਪਰਸੈਂਟ ਆ। ਜਿਹਦੇ ਵਿੱਚ ਦਸ ਪਰਸੈਂਟ ਆ, ਉਹ ਸਿਰਫ ਦੇਖ ਕੇ ਟਾਲ ਦਿੰਦਾ। ਜਿਹਦੇ 'ਚ ਵੀਹ ਪਰਸੈਂਟ ਆ, ਉਹਦੇ ਮਗਰ ਜਾਂਦਾ।
ਪਰ ਸਿੱਖਿਆ ਦੂਰ ਕਰ ਸਕਦੀ ਨਾ ਚੀਜ਼।
ਸਿੱਖਿਆ ਦੂਰ ਇਹ ਆਪਾਂ ਕਾਨੂੰਨ ਬਦਲਣਾ ਚਾਹੀਦਾ। ਜੇ ਆਪਾਂ ਕੋਈ ਨਾ ਕੋਈ ਸਿੱਖਦੇ ਰਹੀਏ, ਆਪ ਨੂੰ ਅਧਿਆਪਕ ਸਿਖਾਉਣ,
ਸਾਊਦੀ ਅਰੇਬੀਆ 'ਚ ਇੱਦਾਂ ਦੇ ਘਟਨਾਵਾਂ ਕਿਉਂ ਨਹੀਂ ਹੁੰਦੀਆਂ?
ਕਿਉਂਕਿ ਉਹਨਾਂ ਦਾ ਕਾਨੂੰਨ ਵਧੀਆ ਆ। ਸਾਡਾ ਕਾਨੂੰਨ ਵਧੀਆ ਹੋਵੇ, ਸ਼ਾਇਦ ਸਾਡੇ ਵੀ ਹਟ ਸਕਦੀਆਂ। ਸਾਡੀ ਸਰਕਾਰ ਇਹ ਆਪ ਰਲੀ ਹੋਈ ਆ।
ਅੱਛਾ, ਉਹ ਜਿਹੜੀ ਬੇਟੀ ਨੇ ਪਿੰਡੇ ਤੇ ਜ਼ਖਮ ਹੰਢਾਏ ਆ, ਉਹਦੀ ਅੱਖਾਂ 'ਚ ਜ਼ਖਮ ਆ, ਉਹਦਾ ਕੱਲਾ ਕੱਲਾ ਅੰਗ ਤੋੜਿਆ ਗਿਆ, ਉਹ ਜਿਹੜੇ ਜ਼ਖਮ ਆਪਾਂ ਮਹਿਸੂਸ ਕਰ ਸਕਦੇ ਹਾਂ,
ਹਾਂਜੀ, ਸਹੀ ਗੱਲ ਆ, ਆਪਾਂ ਮਹਿਸੂਸ ਕਰ ਸਕਦੇ ਹਾਂ। ਜਿਨ੍ਹਾਂ ਨੂੰ ਜਿਨ੍ਹਾਂ ਦੇ ਲੱਗਿਆ, ਉਹ ਸਾਡੇ ਦੇਸ਼ ਦੀ ਧੀ ਆ। ਜੇ ਅੱਜ ਉੱਥੇ ਹੋਇਆ, ਕੱਲ੍ਹ ਨੂੰ ਇੱਥੇ ਵੀ ਹੋ ਸਕਦਾ ਆ ਕਿਤੇ ਕਿਸੇ ਨੂੰ।
ਕਿਤੇ ਵੀ ਹੋ ਸਕਦਾ।
ਜੇ ਆਪਾਂ ਜੇ ਆਪਾਂ ਕਾਨੂੰਨ ਨੂੰ ਬਦਲੀਏ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਸ਼ਾਇਦ ਜਿਹੜਾ ਅੱਗੇ ਕਦਮ ਚੱਕੇ ਉਹ ਡਰ ਸਕਦਾ ਬੰਦਾ।
ਇੱਕ ਵਾਰ ਸੋਚ ਕੇ ਦੇਖਿਓ ਤੇ ਮਾਂ ਪਿਓ ਤੇ ਕੀ ਬੀਤ ਰਹੀ ਹੋਵੇਗੀ ਸਾਰੀ ਜ਼ਿੰਦਗੀ,
ਬਹੁਤ ਔਖਾ ਆ, ਬੜੇ ਬੜੇ ਬੜਾ ਦੁੱਖ ਦੀ ਗੱਲ ਆ ਕਹਿਣ ਲਈ ਕਿ ਉਹਦੇ ਮਾਤਾ ਨੂੰ ਛੇ ਘੰਟੇ ਹਸਪਤਾਲ ਦੇ ਬਾਹਰ ਰੱਖਿਆ ਗਿਆ, ਉਹਨਾਂ ਨੂੰ ਦੇਖਣ ਨਹੀਂ ਦਿੱਤੀ ਗਈ। ਉਹਨਾਂ ਦੀ ਬੇਟੀ ਉਹਨਾਂ ਨੂੰ ਨਹੀਂ ਦੇਖਣ ਦਿੱਤੀ ਗਈ।
ਔਰ ਕਿਤੇ ਨਾ ਕਿਤੇ ਉਹਨੂੰ ਸੁਸਾਈਡ ਬਣਾਉਣ ਦੀ ਕੋਸ਼ਿਸ਼ ਕੀਤੀ।
ਉਹਨਾਂ ਨੂੰ ਦੱਸ ਦਿੱਤਾ ਗਿਆ ਕਿ ਤੁਹਾਡੀ ਬੇਟੀ ਨੇ ਸੁਸਾਈਡ ਕੀਤਾ। ਉਹਨਾਂ ਨੂੰ ਛੇ ਘੰਟੇ ਰੱਖਿਆ ਗਿਆ ਕੱਲੇ, ਕਿਉਂਕਿ ਸ਼ਰਮਨਾਕ ਆ, ਜਿਹੜੇ ਉਹਦੇ ਸਬੂਤ ਆ ਮਿਟਾਏ ਜਾ ਰਹੇ ਸੀ ਉਦੋਂ।
ਸ਼ਰਮਨਾਕ ਹੈ ਜੀ। ਜੀ ਕੰਡਾ ਸਾਹਿਬ, ਇਹ ਮਮੀਤਾ ਦੇ ਮਾਤਾ ਪਿਤਾ ਬਾਰੇ ਜੇ ਸੋਚੀਏ ਤਾਂ ਸਾਰੀ ਜ਼ਿੰਦਗੀ ਇਸ ਦਰਿੰਦਗੀ ਨੂੰ ਭੁੱਲ ਨਹੀਂ ਸਕਣਗੇ।
ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਜੀ, ਇਹ ਪੂਰੇ ਵਿਸ਼ਵ 'ਚ ਇੱਦਾਂ ਦੀਆਂ ਘਟਨਾਵਾਂ ਹੋ ਰਹੀਆਂ। ਜਿੱਥੇ ਇੱਕ ਪਾਸੇ ਕਚਰਾ ਪ੍ਰਬੰਧਨ ਦੀ ਕਚਰਾ ਪ੍ਰਬੰਧਨ ਕੀਤਾ ਜਾ ਰਿਹਾ, ਉੱਥੇ ਇੱਦਾਂ ਦੀ ਸੋਚ ਦਾ ਵੀ ਪ੍ਰਬੰਧਨ ਕੀਤਾ ਜਾਣਾ ਚਾਹੀਦਾ। ਇਹ ਵੀ ਕਚਰਾ ਸੋਚ ਆ ਕਿ ਇੱਕ ਲੜਕੀ ਨੂੰ ਦਰਿੰਦਗੀ ਦੇ ਨਾਲ ਉਹਦਾ ਰੇਪ ਕਰਨਾ, ਇਹ ਵੀ ਇੱਕ ਤਰ੍ਹਾਂ ਦੀ ਜਿਹੜੀ ਸਮਾਜ ਵਿੱਚ ਕੂੜੇ ਦੀ ਸਮੱਸਿਆ ਵਾ, ਇਹ ਵੀ ਇੱਕ ਸਮੱਸਿਆ ਵਾ, ਇਹ ਵੀ ਇੱਕ ਕੂੜੇ ਦੀ ਸੋਚ ਆ ਵਾ।
ਇਹ ਵੀ ਕੂੜਾ ਹੀ ਹੈ, ਜੀ ਜੀ। ਨਾਲ ਦੀ ਨਾਲ ਦੱਸ ਦਈਏ ਕਿ ਇਸ ਮੁਹਿੰਮ ਵਿੱਚ ਕਿੰਨਰ ਸਮਾਜ ਅੱਗੇ ਆਇਆ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਆਪਣੀ ਰਿਸਪੌਂਸਿਬਿਲਟੀ ਸਮਝਦੇ ਹੋਏ, ਤਾਂ ਜੋ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ, ਜਾਗਰਤ ਕੀਤਾ ਜਾ ਸਕੇ। ਜੀ, ਆਪਾਂ ਮਮੀਤਾ ਦੀ ਗੱਲ ਕਰ ਰਹੇ ਹਾਂ, ਜੋ ਜ਼ਖਮ ਉਹਨੇ ਪਿੰਡੇ ਤੇ ਹੰਢਾਏ ਆ, ਉਹਦੇ ਮਾਂ ਪਿਓ ਕੀ ਉਹਨਾਂ ਜ਼ਖਮਾਂ ਨੂੰ ਕਦੀ ਭੁੱਲ ਸਕਣਗੇ?
ਨਹੀਂ ਜੀ ਨਹੀਂ, ਕਦੀ ਨਹੀਂ ਭੁੱਲਣਗੇ। ਮੈਂ ਸੋਨਾਕਸ਼ੀ ਮਹਾਮੰਡਲੇਸ਼ਵਰ, ਮੇਰੇ ਨਾਲ ਪ੍ਰੀਤੀ ਮਹੰਤ ਜੀ, ਆਪਣੇ ਨਵਾਂ ਸ਼ਹਿਰ ਦੇ ਮਹਾਮੰਡਲੇਸ਼ਵਰ ਪੰਜਾਬ ਤੋਂ, ਔਰ ਅੱਜ ਅਸੀਂ ਮੁਹਿੰਮ ਦੇ ਵਿੱਚ ਸ਼ਾਮਿਲ ਹੋਏ ਹਾਂ। ਅਸੀਂ ਵੀ ਜਨਤਾ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਣ ਨੂੰ ਅਸੀਂ ਤਿਆਰ ਹਾਂ ਹਮੇਸ਼ਾ।
ਜੀ ਜੀ ਜੀ।
ਅਸੀਂ ਵੀ ਕੰਧੇ ਨਾਲ ਕੰਧਾ ਮਿਲਾ ਕੇ ਚੱਲਣ ਨੂੰ ਹਮੇਸ਼ਾ ਤਿਆਰ ਆ। ਜਿੱਦਾਂ ਆਮ ਨਾਗਰਿਕਤਾ ਦੇ ਵਿੱਚ ਜਿਸ ਤਰ੍ਹਾਂ ਅੱਜ ਉਸ ਬੇਟੀ ਦੇ ਨਾਲ ਹੋਇਆ, ਉਹ ਇੱਕ ਬੇਟੀ ਦੇ ਨਾਲ ਨਹੀਂ, ਪੂਰੇ ਹਿੰਦੁਸਤਾਨ ਦੀ ਬੇਟੀ ਦੇ ਨਾਲ ਹੋਇਆ ਵਾ। ਇਸ ਕਰਕੇ ਕੱਲ ਕਿਸੇ ਨਾਲ ਵੀ ਹੋ ਸਕਦਾ, ਕਿਸੇ ਪੁਲਿਸ ਕਰਮਚਾਰੀ ਨਾਲ, ਕਿਸੇ ਸਫਾਈ ਕਰਮਚਾਰੀ ਨਾਲ, ਕਿਸੇ ਵੀ ਕਰਮਚਾਰੀ ਦੇ ਨਾਲ ਹੋ ਸਕਦਾ।
ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ, ਸਕੂਲ ਦੀ ਬੱਚੀਆਂ ਨਾਲ ਹੋ ਸਕਦਾ।
ਹਾਂ
ਇਹ ਮੈਂ ਖਬਰ ਵੀ ਅੱਜ ਪੜ੍ਹੀ, ਚੰਡੀਗੜ੍ਹ 'ਚ ਹੋਇਆ ਵੀ।
ਹਾਂਜੀ ਹਾਂਜੀ। ਤਾਂ ਇਸ ਕਰਕੇ ਅਸੀਂ ਨਾਲ ਕਿੰਨਰ ਸਮਾਜ ਦੇ ਮਹਾਮੰਡਲੇਸ਼ਵਰ ਵੀ ਔਰ ਮੇਰੇ ਕਿੰਨਰ ਸਮਾਜ ਦੇ ਸਦੱਸਿਆ ਵੀ ਆਏ ਹੋਏ ਨੇ।
ਜੀ, ਬਾਬਾ ਜੀ ਨਾਲ ਗੱਲ ਕਰ ਲੈਂਦੇ।
ਹਾਂਜੀ।
ਜੀ ਬਾਬਾ ਜੀ, ਬੱਚੀਆਂ ਦੇ ਅੰਦਰ ਆਕਰੋਸ਼ ਹੈ, ਗੁੱਸਾ ਹੈ, ਇੱਕ ਦਰਦ, ਇੱਕ ਪੀੜ ਹੈ।
ਹਾਂਜੀ,
ਇਹ ਉਹਨੂੰ ਆਪਣੀ ਭੈਣ ਸਮਝ ਕੇ ਇੱਥੇ ਪਹੁੰਚੀਆਂ ਆ ਕਿ ਕੱਲ ਉਹਦੇ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਨਾਲ ਨਾ ਹੋਵੇ। ਤੁਸੀਂ ਕੀ ਕਹੋਗੇ?
ਇਹ ਕਿਸੇ ਨਾਲ ਵੀ ਹੋ ਸਕਦਾ। ਇਸ ਕਰਕੇ ਸਾਰੀਆਂ ਬੱਚੀਆਂ ਵਿੱਚ ਰੋਸ ਹੋਣਾ ਚਾਹੀਦਾ, ਸਾਰੇ ਪੰਜਾਬ ਵਿੱਚ, ਇੰਡੀਆ ਵਿੱਚ ਸਾਰਾ ਰੋਸ ਹੋਣਾ ਚਾਹੀਦਾ। ਕਿਉਂ? ਬੇਟੀ ਬਚਾਓ, ਬੇਟੀ ਬਚਾਓ, ਸਾਰੇ ਕਹਿੰਦੇ ਬੇਟੀ ਬਚਾਓ।
ਹਾਂ, ਕਹਿਣਾ ਸੌਖਾ।
ਕਹਿਣਾ ਸੌਖਾ, ਪਰ ਇਸ ਤੇ ਚੱਲਣਾ ਬਹੁਤ ਔਖਾ ਹੈ, ਪਰ ਚੱਲਣਾ ਚਾਹੀਦਾ। ਪਰ ਕੱਲਾ ਪ੍ਰਸ਼ਾਸਨ ਵੀ ਕੁਛ ਨਹੀਂ ਕਰ ਸਕਦਾ, ਜੋ ਵੀ ਪਬਲਿਕ ਹੈ ਉਹ ਵੀ ਸਾਥ ਦੇਵੇ।
ਅੱਛਾ, ਬੱਚੀਆਂ ਚੀਕ ਚੀਕ ਕੇ ਕਹਿ ਰਹੀਆਂ ਕਿ we want justice, ਸਾਨੂੰ ਇਨਸਾਫ ਚਾਹੀਦਾ।
ਹਾਂਜੀ, ਇਨਸਾਫ ਮਿਲਣਾ ਚਾਹੀਦਾ ਭਾਰਤ ਸਰਕਾਰ ਤੋਂ। ਇਹੀ ਸਾਡੀ ਉਗਾਰ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਨਾ, ਬੱਚਿਆਂ ਨੂੰ ਮਿਲਣਾ ਚਾਹੀਦਾ ਇਨਸਾਫ।
ਜੀ ਜੀ। ਬੱਚੀਆਂ ਚੀਕ ਚੀਕ ਕੇ ਕਹਿ ਰਹੀਆਂ ਕਿ ਦੋਸ਼ੀਆਂ ਨੂੰ ਸਜ਼ਾ ਦਿਓ। ਕੀ ਇਹ ਚੀਕ, ਇਹ ਪੁਕਾਰ ਪਹੁੰਚੇਗੀ ਜੀ? ਕਿੱਥੇ ਪਹੁੰਚਣੀ ਚਾਹੀਦੀ ਆ?
ਜੀ ਬਿਲਕੁਲ, ਬਹੁਤ ਵਧੀਆ ਪੁਕਾਰ ਹੈਗੀ ਹੈ। ਇੰਡੀਆ ਦੇ ਵਿੱਚ ਨਾਰੀ ਸ਼ਕਤੀ ਨੂੰ ਕਿਹਾ ਗਿਆ ਹੈ ਕਿ ਇਹ ਸ੍ਰਿਸ਼ਟੀ ਦਾ ਪਾਲਣਹਾਰ ਹੈਗੀ ਹੈ। ਬੇਟੀਆਂ ਤੋਂ ਸੰਸਾਰ ਚੱਲਦਾ ਹੈਗਾ, ਪਰ ਬੇਟੀਆਂ ਦੇ ਨਾਲ ਇਹੋ ਜਿਹਾ ਦੁਸ਼ਕਰਮ ਕੀਤਾ ਜਾ ਰਿਹਾ ਹੈਗਾ। ਇਹ ਬਹੁਤ ਹੀ ਸ਼ਰਮਨਾਕ ਘਟਨਾਵਾਂ ਹੈਗੀਆਂ ਨੇ। ਮੈਂ ਇਹੀ ਅਪੀਲ ਕਰਨਾ ਚਾਹੂੰਗੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ।
ਜੋ ਦਰਿੰਦਗੀ, ਜੋ ਹੈਵਾਨੀਅਤ ਉੱਥੇ ਦਿਖਾਈ ਗਈ ਹੈ, ਕੱਲਾ ਕੱਲਾ ਅੰਗ ਤੋੜਿਆ ਗਿਆ, ਈਵਨ ਕਿ ਜਿਹੜੇ ਬੁੱਲ੍ਹ ਆ ਉਹਨਾਂ ਤੇ ਵੀ ਸੱਟਾਂ ਸੀਗੀਆਂ, ਅੱਖਾਂ ਚੋਂ ਖੂਨ ਕੱਢਿਆ ਗਿਆ। ਔਰ ਮਾਂ ਪਿਓ ਜਿਹੜੇ ਮਮਿਤਾ ਦੇ ਮਾਂ ਪਿਓ ਆ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਵੇਗੀ, ਔਰ ਉਹਨਾਂ ਨੂੰ ਦੇਖ ਕੇ ਬਾਕੀ ਮਾਂ ਪਿਓ ਜਿਹੜੇ ਆ ਉਹ ਵੀ ਡਰੇ ਸਹਿਮੇ ਆ ਕਿ ਸਾਡੀ ਬੱਚੀਆਂ ਨਾਲ ਕਿਤੇ ਇਹੋ ਜਿਹੀ ਘਟਨਾ ਕੋਈ ਨਾ ਵਾਪਰੇ। ਪੂਨਮ ਮਾਣਕ ਜੀ ਨਾਲ ਨੇ। ਮੈਮ, ਬੱਚੀਆਂ ਚੀਕ ਚੀਕ ਕੇ ਕਹਿ ਰਹੀਆਂ ਕਿ ਜਸਟਿਸ ਚਾਹੀਦਾ।
ਬਿਲਕੁਲ ਜੀ, ਜਸਟਿਸ ਹੋਣਾ ਚਾਹੀਦਾ, ਕਿਉਂਕਿ ਦੇਖੋ ਐਸੀ ਘਿਨਾਉਣੀ ਘਟਨਾ ਬਾਰ-ਬਾਰ ਬਾਰ-ਬਾਰ ਹੋ ਰਹੀ ਹੈ। ਔਰ ਹਾਂ ਔਰ ਉਹ ਹਾਂ ਔਰ ਉਹਦੇ ਤੋਂ ਨਹੀਂ ਹੋਰ ਵੀ ਕਈਆਂ ਹੋਣੀਆਂ, ਲੇਕਿਨ ਸਾਨੂੰ ਪਤਾ ਨਹੀਂ ਲੱਗਦੀਆਂ।
ਬਾਰਾਂ ਸਾਲਾਂ ਬਾਅਦ ਉਹ ਤਸਵੀਰਾਂ ਨਿਰਭਇਆ ਤੋਂ ਬਾਅਦ,
ਜਿਹੜੀ ਜ਼ਿਆਦਾ ਹਾਈਲਾਈਟ ਹੋ ਜਾਂਦੀ, ਉਹ ਪਤਾ ਲੱਗਦੀ ਹੈ।
ਹਾਂ,
ਤੇ ਸਾਨੂੰ ਇਦਾਂ ਦੇ ਕਾਨੂੰਨ ਹੋਣੇ ਚਾਹੀਦੇ। ਮੈਂ ਤਾਂ ਕਹਿੰਦੀ ਚੌਂਕ 'ਚ ਖੜੇ ਕਰਕੇ ਜੇ ਜਿੰਨੀ ਤੱਕ ਅੱਗ ਨਹੀਂ ਲਗਾਈ ਜਾਂਦੀ ਉਹਨਾਂ ਮੁੰਡਿਆਂ ਨੂੰ ਜਿਨ੍ਹਾਂ ਨੇ ਇਹ ਜਿਹੀ ਬਰਬਰਤਾ ਕੀਤੀ ਹੈ, ਉਨੀ ਦੇਰ ਤੱਕ ਇਹ ਘਟਨਾਵਾਂ ਘਟਦੀਆਂ ਰਹਿਣੀਆਂ। ਤੇ ਜਦੋਂ ਇੱਕ ਨੂੰ ਇਦਾਂ ਦਾ ਹੋਏਗਾ ਤੇ ਦੁਬਾਰਾ ਐਸੀ ਘਟਨਾ ਨਹੀਂ ਘਟੇਗੀ, ਲੋਕ ਕੰਬਣਗੇ।
ਕਹਿੰਦੇ ਕਿ ਸਬੂਤਾਂ ਨਾਲ ਵੀ ਛੇੜਛਾੜ ਕੀਤੀ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਸਬੂਤਾਂ ਨਾਲ ਛੇੜਛਾੜ ਕੀਤੀ ਗਈ। ਦੇਖੋ, ਤਿੰਨ ਘੰਟੇ ਤੱਕ ਉਹਨਾਂ ਦੇ ਪੇਰੈਂਟਸ ਨੂੰ ਮਿਲਣ ਨਹੀਂ ਦਿੱਤਾ ਗਿਆ। ਇਹਦਾ ਮਤਲਬ ਪਿੱਛੇ ਨੇ ਵਿੱਚ ਕੋਈ ਨਾ ਕੋਈ ਰਾਜਨੀਤਿਕ ਜਾਂ ਕਿਸੇ ਤਰ੍ਹਾਂ ਦਾ ਕੋਈ ਵੀਆਈਪੀ ਬੰਦਾ ਜਿਹੜਾ ਕਿ ਇਹਦੇ ਅੰਦਰ ਫਸਿਆ ਹੋਇਆ, ਬਿਲਕੁਲ ਇਨਵੋਲਵ ਹੈ, ਤੇ ਇਹਦੀ ਪੂਰੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਔਰ ਇਨਸਾਫ ਮਿਲਣਾ ਚਾਹੀਦਾ।
ਸ਼ਾਇਦ ਇਨਵੋਲਵ ਹੋਵੇ। ਹੂੰ ਅੱਛਾ, ਕਿਹਾ ਜਾ ਰਿਹਾ ਕਿ ਹੁਣ ਸ਼ਾਇਦ ਪੋਲੀਗ੍ਰਾਮ ਟੈਸਟ ਵੀ ਕਰਵਾਇਆ ਜਾਵੇ ਦੋਸ਼ੀ ਦਾ, ਕੀ ਲੱਗਦਾ ਉਹ ਚੋਂ ਕਿਹੜੀ ਚੀਜ਼ ਨਿਕਲ ਕੇ ਸਾਹਮਣੇ ਆ ਸਕਦੀ ਹੈ?
ਦੇਖੋ, ਆਪਾਂ ਨੂੰ ਜਿਹੜੇ ਟੈਸਟ ਆ, ਜਿਹੜੇ ਵੀ ਆਪਣੇ ਜਾਇਜ਼ ਟੈਸਟ ਆ ਜਿਹੜੇ ਕਿ ਹੋਣੇ ਚਾਹੀਦੇ, ਜਾਇਜ਼ ਕੀ ਜਿਹੜੇ ਨਜਾਇਜ਼ ਵੀ ਮੈਂ ਤਾਂ ਕਹਿੰਦੀ ਉਹ ਵੀ ਕਰਨ, ਉਹ ਵੀ ਜੋ ਦੋਸ਼ੀਆਂ ਦੇ ਜਿਹੜੇ ਟੈਸਟ ਆ ਹੋਣੇ ਚਾਹੀਦੇ ਔਰ ਉਹਦੇ ਤੇ ਜੋ ਜੋ ਬਣਦਾ ਉਹਨਾਂ ਨੂੰ ਉਹਨਾਂ ਤੇ ਸਜ਼ਾ ਹੋਣੀ ਚਾਹੀਦੀ।
ਹੂੰ ਜੀ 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 ਮਲਕਣ ਸਾਹਿਬ, ਦਿਲ 'ਚ ਦਰਦ ਹੈ, ਅੱਖਾਂ 'ਚ ਮੱਲੋ ਮੱਲੀ ਜਿਹੜੇ ਅੱਥਰੂ ਆ ਰਹੇ ਆ ਜਾਂ ਬੱਚੀ ਬਾਰੇ ਸੋਚਦੇ ਆ।
ਬਿਲਕੁਲ। ਬਿਲਕੁਲ ਠੀਕ, ਬਿਲਕੁਲ ਬਿਲਕੁਲ। ਐਸਾ ਹੈ ਵੀ ਅਸੀਂ ਜਿਹੜੇ ਹਸਪੀਟਲ ਆ, ਇਹ ਸਾਡੇ ਲਈ ਪੂਜਨੀय ਆ।
ਹੂੰ
ਅਸੀਂ ਇਹਨਾਂ ਹਸਪੀਟਲਾਂ ਦੇ ਵਿੱਚ ਮਰਦੇ ਲੋਕ ਲੈ ਕੇ ਜਾਂਦੇ ਆ ਔਰ ਜੀਵਨ ਲੈ ਕੇ ਆਉਂਦੇ ਆ, ਲੇਕਿਨ ਬਦਕਿਸਮਤੀ ਇਹ ਆ ਵੀ ਇਸੇ ਹਸਪੀਟਲ 'ਚ ਇੱਕ ਜੀਵਨ ਗਿਆ ਔਰ ਉਹ ਜੀਵਨ ਜਿਹੜਾ ਕਿ ਹੋਰ ਲੱਖਾਂ ਔਰ ਲੱਖਾਂ ਨੂੰ ਜੀਵਨ ਦੇਣ ਵਾਲੀ ਬੱਚੀ ਜਿਹੜੀ ਆ, ਉਹਦੀ ਤਮੰਨਾ ਸੀ ਉਹ ਔਰ ਉਹ ਡਾਕਟਰ ਬਣ ਗਈ ਸੀ, ਲੇਕਿਨ ਉਹਦੇ ਨਾਲ ਜੋ ਬਰਬਰਤਾ ਦੇ ਨਾਲ ਉਹਦਾ ਨਾਂ ਕੀ ਇਹ ਕਾਂਡ ਹੋਇਆ ਆ, ਔਰ ਉਹਦੇ ਬਾਅਦ ਜਿਹੜੀ ਉੱਥੇ ਦੀ ਮੌਜੂਦਾ ਸਰਕਾਰ ਸੀ, ਉਹਨੇ ਦੋਸ਼ੀਆਂ ਨੂੰ ਜਿਸ ਢੰਗ ਨਾਲ ਪ੍ਰੋਟੈਕਟ ਕੀਤਾ, ਉਹਨਾਂ ਦੀ ਪ੍ਰਸ਼ਾਸਨ ਵੀ, ਬਾਕੀ ਵੀ ਜਿਹੜੀ ਬੰਗਾਲ ਗੌਰਮੈਂਟ ਆ ਉਹਨੇ ਵੀ ਕੀਤਾ।
ਹਾਂ ਹਾਂ ਹੂੰ ਔਰ ਇੰਨੀ ਕਰੂਰਤਾ ਦੇ ਨਾਲ, ਹੂੰ ਉਹਦੀ ਤਮੰਨਾ ਸੀ। ਹੂੰ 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 ਕਾਲਜ ਦੇ ਪ੍ਰਸ਼ਾਸਨ ਦੀ ਵੀ ਜੇ ਗੱਲ ਕਰ ਲਈਏ, ਹੂੰ ਹੂੰ
ਉਸ ਤੋਂ ਬਾਅਦ ਉਸ ਉਹਨਾਂ ਬੱਚਿਆਂ ਦੇ ਉੱਪਰ ਜਿਹੜੇ protest ਕਰ ਰਹੇ ਸੀ, ਪੰਜ ਸੌ ਗੁੰਡੇ ਭੇਜ ਕੇ ਉਹਨਾਂ ਦੀ ਉਹਨਾਂ ਨਾਲ ਜ਼ਿਆਦਤੀ ਕੀਤੀ ਔਰ ਬਿਲਕੁਲ ਵਾਇਲੈਂਸ ਹੋਇਆ।
ਹੂੰ ਵਾਇਲੈਂਸ ਹੋਇਆ।
ਮੈਂ ਇਹ ਮੰਗ ਕਰਦਾ ਆ ਵੀ ਬੰਗਾਲ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲਾਗੂ ਕੀਤਾ ਜਾਵੇ ਔਰ ਜਿਹੜੇ ਹਾਂਜੀ।
ਚਲੋ ਆਪਾਂ ਵਿਸ਼ੇ ਤੇ ਰਹੀਏ ਜੀ ਆਪਾਂ। ਜੀ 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 ਸਰ।
ਭਾਈ ਸਾਹਿਬ, ਮੈਂ- ਮੈਂ ਤੁਹਾਨੂੰ ਬਸ ਇਹੀ ਦੱਸਣਾ ਚਾਹੁੰਦਾ ਕਿ ਵੈਸਟ ਬੰਗਾਲ ਇੱਕ ਇਹੋ ਜਿਹੀ ਸਟੇਟ ਸੀ ਜਿੱਥੇ ਬਹੁਤ ਸ਼ਾਂਤੀ ਪ੍ਰਿਆ ਲੋਕ ਰਹਿੰਦੇ ਸੀ, ਲੇਕਿਨ ਕੁਝ ਸਾਲਾਂ ਤੋਂ ਜਿਵੇਂ ਕਿ ਇਹ ਤ੍ਰਿਣਮੂਲ ਕਾਂਗਰਸ ਦਾ ਉੱਥੇ ਰਾਜ ਆਇਆ, ਉਹ ਤੋਂ ਬਾਅਦ ਜਿਹੜੀ ਉਹ ਦੇਸ਼ ਦੀ
ਪਰ ਜਿਨ੍ਹਾਂ ਦੇ ਦਿਮਾਗ 'ਚ ਕ੍ਰਾਈਮ ਹੈ, ਉਹਨਾਂ ਨੂੰ ਕਿਵੇਂ ਕੱਢਿਆ ਜਾ ਸਕਦਾ?
ਦੇਖੋ ਸਰ, ਹਰ ਸਟੇਟ ਦਾ, ਹਰ ਲੋਕਾਂ ਦਾ ਪਰਿਆਵਰਨ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ।
ਸਿੱਖਿਆ
ਬੈਂਕ ਵੈਸਟ ਬੰਗਾਲ ਬੜੀ ਐਜੂਕੇਟਡ ਸਟੇਟ ਵਾ ਜੀ, ਲੇਕਿਨ ਜਿਹੜਾ ਵੀ ਇਹ ਕ੍ਰਾਈਮ ਹੋਇਆ, ਉਹਦੇ ਪਿੱਛੇ ਕੁਝ ਬੰਦਿਆਂ ਦਾ ਹੱਥ ਆ ਜਾਂ ਜਿਹੜਾ ਬਿਲਕੁਲ ਬਿਲਕੁਲ, ਜੋ ਸਿਸਟਮ ਨੂੰ ਆਪਾਂ ਦੇਖ ਰਹੇ ਹਾਂ, ਜੋ ਵੀ ਅਸੀਂ ਅਖਬਾਰਾਂ ਜਾਂ ਤੁਹਾਡੇ ਥਰੂ ਮਾਧਿਅਮ ਨਾਲ ਹੀ ਸੁਣ ਰਹੇ ਹਾਂ, ਉਹ 'ਚ ਨਾ ਉਹਨਾਂ ਬੰਦਿਆਂ ਨੂੰ ਬਚਾਉਣ ਦੀ ਜ਼ਿਆਦਾ ਕੋਸ਼ਿਸ਼ ਕੀਤੀ ਜਾ ਰਹੀ।
ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਲੱਗ ਰਿਹਾ। ਛੇੜਛਾੜ ਹੋਈ, ਕਿਉਂਕਿ ਕ੍ਰਾਈਮ ਸੀਨ ਨਾਲ ਛੇੜਛਾੜ ਹੋਈ ਹੈ, ਜੋ ਮੰਨਿਆ ਜਾ ਰਿਹਾ ਕਿ ਸਬੂਤਾਂ ਨਾਲ ਛੇੜਛਾੜ ਹੋਈ ਹੈ।
ਬਿਲਕੁਲ।
ਬੀਐਲਐਮ ਗਰਲਸ ਕਾਲਜ ਤੋਂ ਇਹ ਜਿਹੜੀਆਂ ਬੱਚੀਆਂ ਧੀਆਂ, ਇਹ ਵੀ protest ਵਿੱਚ ਸ਼ਾਮਲ ਹੋਈਆਂ ਨੇ। ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਔਰ ਸੋਨੀਆ ਐਂਗਰਿਸ਼ ਮੈਡਮ ਬਾਲ ਵਿਭਾਗ ਅਫਸਰ ਨੇ, ਸੋਨੀਆ ਐਂਗਰਿਸ਼ ਮੈਡਮ ਨਾਲ ਨੇ। ਤਾਂ ਮੈਮ, ਜੇ ਬੱਚੀ ਦਾ ਆਪਾਂ ਜੇ ਜਿਹੜੇ ਡਾਕਟਰ ਉਹਨਾਂ ਨੇ ਬਣ ਜਾਣਾ ਸੀਗਾ, ਉਹ ਤਮੰਨਾ ਸੀ ਕਿ ਗੋਲਡ ਮੈਡਲ ਜਿੱਤ ਕੇ ਬਹੁਤੀਆਂ ਜਾਨਾਂ ਬਚਾਣੀਆਂ, ਔਰ ਉਹਦੇ ਨਾਲ ਹੀ ਇੰਨੀ ਜਿਹੜਾ ਬਰੂਟਲੀ ਉਹਦਾ ਰੇਪ ਕੀਤਾ ਜਾਂਦਾ, ਫਿਰ ਬਰੂਟਲੀ ਮਰਡਰ ਕੀਤਾ ਜਾਂਦਾ।
ਜੀ ਸਰ।
ਉਸ ਤੋਂ ਬਾਅਦ ਜਿਹੜੀ ਪੀੜ ਹੈ, ਜੋ ਉਹਨੇ ਪਿੰਡੇ ਤੇ ਦਰਦ ਹੰਡਾਇਆ, ਕਿਤੇ ਨਾ ਕਿਤੇ ਅਸੀਂ ਮਹਿਸੂਸ ਕਰ ਰਹੇ ਹਾਂ, ਕਿਉਂਕਿ ਉਹ ਤਾਂ ਇਕੱਲਾ ਅੰਗ ਅੰਗ ਤੋੜਿਆ ਗਿਆ।
ਹੂੰ ਸਰ, ਸਾਡੇ ਵਾਸਤੇ ਇਹ ਸ਼ਰਮਨਾਕ ਘਟਨਾ ਹੈ ਕਿ ਅਸੀਂ ਆਪਣੇ ਸੱਭਿਆਚਾਰ, ਆਪਣੇ ਕਲਚਰ ਦੇ ਵਿੱਚ ਅਗਰ ਗੱਲ ਕਰੀਏ ਤਾਂ ਨਾਰੀ ਦਾ ਜਿਹੜਾ ਸਤਿਕਾਰ ਹੈ ਉਹ ਪਹਿਲਾਂ ਰੱਖਿਆ ਜਾਂਦਾ, ਤੇ ਨਾਰੀ ਦੇ ਸਤਿਕਾਰ ਨੂੰ ਅਗਰ ਅਸੀਂ ਦੇਖੀਏ ਤਾਂ ਉਹ ਅੱਜ ਕੱਲ੍ਹ ਦੀਆਂ ਘਟਨਾਵਾਂ ਜਿਹੜੀਆਂ ਉਹ ਦੱਸ ਰਹੀਆਂ ਨੇ ਕਿ ਨਾਰੀ ਦਾ ਕੋਈ ਸਤਿਕਾਰ ਨਹੀਂ ਹੋ ਰਿਹਾ। ਨਾਰੀ ਨੇ ਭਾਵੇਂ ਪੀਐਮ ਤੋਂ ਪ੍ਰਧਾਨ ਮੰਤਰੀ ਤੱਕ ਹੰਭਲੇ ਮਾਰ ਲਏ ਨੇ, ਬਟ ਕਿਤੇ ਨਾ ਕਿਤੇ ਉਸ ਵੱਡੀ ਚੇਅਰ ਤੇ ਬੈਠੀ ਹੋਈ ਵੀ ਨਾਰੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀ।
ਅੱਛਾ, ਹਸਪੀਟਲਸ ਨੂੰ ਡਿਕਲੇਅਰ ਕੀਤਾ ਜਾਂਦਾ ਕਿ ਸੇਫ ਜ਼ੋਨ ਹੈ ਔਰ ਸੀਸੀਟੀਵੀ ਕੈਮਰਾ ਹੁੰਦੇ ਆ, ਪਰ ਉੱਥੇ ਫੰਕਸ਼ਨਲ ਨਹੀਂ ਸੀਗੇ।
ਸੇਫ ਜ਼ੋਨ ਹੈ। ਹੁੰਦੇ ਹੋਏ ਨਹੀਂ ਸੀਗੇ।
ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਹੁਣ ਸਕੂਲ ਦੇ ਅੰਦਰ ਵੀ ਜਾਂ ਆਪਾਂ ਕਹੀਏ ਹੋਰ ਵੀ ਜਿਹੜੇ ਪਬਲਿਕ ਪਲੇਸਿਸ ਆ, ਕਿੰਨੀਆਂ ਕੁ ਕੁੜੀਆਂ ਸੁਰੱਖਿਅਤ ਆ, ਕਿੰਨੇ ਕੁ ਸੁਰੱਖਿਅਤ ਆ?
ਸਰ, ਕੁੜੀਆਂ ਦੀ ਸੁਰੱਖਿਆ ਦਾ ਮੁੱਦਾ ਜਿਹੜਾ ਆ ਹਲੇ ਵੀ ਜਿਹੜਾ ਆ ਸਾਡੀ ਸੋਚ ਤੋਂ ਪਰੇ ਆ ਕਿ ਇੰਨੀ ਸੁਰੱਖਿਆ ਜਿਹੜੀ ਆ ਜਿੰਨੀ ਕੁ ਪ੍ਰੋਵਾਈਡ ਹੋਣੀ ਚਾਹੀਦੀ ਆ ਪ੍ਰਸ਼ਾਸਨ ਵੱਲੋਂ ਉਨੀ ਨਹੀਂ ਦਿੱਤੀ ਜਾ ਰਹੀ। ਸਾਧਨਾਂ ਦੀ ਘਾਟ ਹੈ, ਸੋਚ ਜਿਹੜੀ ਆ ਉਹ ਤੰਗ ਹੈ, ਔਰ ਕਿਤੇ ਨਾ ਕਿਤੇ ਨਸ਼ੇ ਵਰਗੀਆਂ ਜਿਹੜੀਆਂ ਬਿਮਾਰੀਆਂ ਹੈ ਉਹ ਵੀ ਲੱਗੀਆਂ ਹੋਈਆਂ ਨੇ ਕੋਹੜ ਦੀ ਤਰ੍ਹਾਂ।
ਸੋਚ ਤੰਗ ਹੈ, ਪਰ ਜਸਟਿਸ ਮਿਲੇ ਇਹੀ ਮੰਗ ਹੈ।
ਬਿਲਕੁਲ ਸਰ, ਬਿਲਕੁਲ ਜਸਟਿਸ ਮਿਲਣਾ ਚਾਹੀਦਾ, ਔਰ ਜਸਟਿਸ ਲੈਣ ਦੇ ਲਈ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਣਾ ਪੈਣਾ ਔਰ ਮੈਦਾਨ ਦੇ ਵਿੱਚ ਆਉਣਾ ਪੈਣਾ, ਤੇ ਪ੍ਰਸ਼ਾਸਨ ਦੇ ਵੱਲੋਂ ਉਹ ਚੀਜ਼ਾਂ ਜਿਹੜੀਆਂ ਸਾਨੂੰ ਹਾਲੇ ਤੱਕ ਪ੍ਰੋਵਾਈਡ ਨਹੀਂ ਕਰਵਾਈਆਂ ਜਾ ਰਹੀਆਂ, ਉਹਨਾਂ ਦੇ ਲਈ ਇਹ ਜੰਗ ਜਾਰੀ ਰਹਿਣੀ ਚਾਹੀਦੀ ਆ।
ਜੰਗ ਜਾਰੀ ਹੈ ਜੀ।
ਅੱਜ ਕੱਲ੍ਹ ਇੱਕ ਦਿਨ ਦਾ ਮੁੱਦਾ ਨਹੀਂ ਹੈ, ਇਹ ਜਾਰੀ ਹੀ ਹੈ।
ਹਾਂ, ਜੰਗ ਜਾਰੀ ਹੈ ਜੀ। ਜੀ, ਬਹੁਤ ਸ਼ੁਕਰੀਆ।
ਬਿਲਕੁਲ।
ਸਾਥੀਓ, ਤਾਂ protest ਜਿਹੜਾ ਆ ਉਹ ਵਾਪਸ RK Arya ਕਾਲਜ ਵਿੱਚ ਪਹੁੰਚ ਚੁੱਕਾ। ਲਾਲੀ ਭਾਜੀ ਸਾਡੇ ਨਾਲ ਨੇ, ਰਾਹੋਂ ਤੋਂ ਨੇ, ਉਹਨਾਂ ਦੇ ਸਾਥੀ ਵੀ ਨਾਲ ਨੇ। ਪਰ ਜੇ ਮਮਤਾ ਦੀ ਗੱਲ ਕਰੀਏ ਲਾਲੀ ਭਾਜੀ, ਜਿਸ ਦਿਨ ਤੋਂ ਇਹ ਘਟਨਾ ਹੋਈ ਹੈ ਮਨ ਬਹੁਤ ਵਿਚਲਿਤ ਹੈ। ਇਕੱਲੇ ਉਹਨਾਂ ਦੇ ਮਾਪਿਓ ਨਹੀਂ, ਮੈਂ ਕਹਿੰਦਾ ਕਿ ਜਹਾਨ ਦੇ ਜਿੰਨੇ ਵੀ ਮਾਪਿਓ ਆ ਜਾਂ ਜਿਹੜੇ ਜਾਗਰਤ ਇਨਸਾਨ ਹੈ, ਉਹ ਉਹਨਾਂ ਨੇ ਸੋ ਕੇ ਨਹੀਂ ਦੇਖਿਆ। ਮਨ ਵਿੱਚ ਇਹੀ ਚਿੰਤਾ ਹੈ ਕਿ ਇੰਨੀ ਹੈਵਾਨੀਅਤ, ਇੰਨੀ ਦਰਿੰਦਗੀ ਜਿਹੜੀ ਹੋਈ ਹੈ, ਕੀ ਉਹਦਾ ਇਨਸਾਫ ਮਿਲੇਗਾ?
ਸਭ ਤੋਂ ਪਹਿਲਾਂ ਤਾਂ ਇਹ ਜੋ ਘਟਨਾ ਇੰਨੀ ਦਰਦਨਾਕ ਘਟਨਾ ਆ, ਬੱਚੀ ਨਾਲ ਦੇਖ ਦੇਖ ਕੇ ਰੋਣਾ ਆਉਂਦਾ ਆ ਸਰੀਰ।
ਹੂੰ ਹੂੰ
ਮੇਰੀ ਖੁਦ ਦੀ ਬੱਚੀ ਮੈਨੂੰ ਬਾਰ-ਬਾਰ ਇਹ ਪੁੱਛਦੀ ਆ ਕਿ ਪਾਪਾ, ਹਜੇ ਪਲੱਸ ਵਨ ਚ ਆ, ਉਹ ਕਹਿੰਦੀ ਆ ਕਿ ਪਾਪਾ ਮੈਂ ਕਿੱਦਾਂ ਕਿੱਥੇ ਜਾਣਾ, ਕਿੱਥੇ ਸੇਫ ਰਹੂੰਗੀ।
ਹੂੰ ਹਾਏ ਹੂੰ ਹੂੰ
ਉਹਦੇ ਅਰਮਾਨ ਆ ਉਹਨਾਂ ਦੇ, ਇੱਦਾਂ ਹੀ ਜਿਹੜੀਆਂ ਬੱਚੀਆਂ ਆ ਉਹਨਾਂ ਦੇ ਇੰਨੇ ਇੰਨੇ ਅਰਮਾਨ ਆ, ਉਹਨਾਂ ਦਾ ਸਾਰਿਆਂ ਨੂੰ ਨਾਲ ਨਾਲ ਮਾਂ ਪਿਓ ਨੂੰ ਇੰਨੀ ਠੇਸ ਅਲੂੰਦ ਗਿਆ ਦਿਲ ਰੋਣਾ ਆ ਰਿਹਾ ਬੱਚਿਆਂ ਨਾਲ ਦੇ ਮਾਂ ਉਹ ਉੱਡਣਾ ਚਾਹੁੰਦੀਆਂ ਸੀ।
ਹੂੰ ਮਤਲਬ ਬੱਚੀਆਂ ਬੱਚੀਆਂ ਦੁਨੀਆ ਬੱਚੀਆਂ ਦੁਨੀਆ ਦੇਖਣਾ ਚਾਹੁੰਦੀਆਂ, ਪਰ ਮਾਪਿਆਂ ਨੂੰ ਦੁਨੀਆ ਤੋਂ ਡਰ ਲੱਗੀ ਜਾਂਦਾ।
ਅੱਜ ਬੱਚੀਆਂ ਇੰਨੀਆਂ ਸਹਿਮੀਆਂ ਹੋਈਆਂ, ਇੰਨੇ ਦਰਿੰਦੇ ਵੀ ਆਪਣੀ ਸੁਸਾਇਟੀ 'ਚ ਹੈਗੇ ਆ, ਕਈ ਵਾਰੀ ਖੁਦ ਲੱਗਦਾ ਕਿ ਇਹਨਾਂ ਨੂੰ ਖੁਦ ਸਜ਼ਾ ਦਈਏ, ਇੰਨਾ ਦਿਲ ਹੋ ਜਾਂਦਾ, ਭਰ ਜਾਂਦਾ ਬੱਚਿਆਂ ਨੂੰ ਦੇਖ ਕੇ, ਸ਼ਬਦਾਂ 'ਚ ਅਸੀਂ ਬਿਆਨ ਨਹੀਂ ਕਰ ਸਕਦੇ।
ਹੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਬਾਰ-ਬਾਰ ਇਹੀ ਆ ਕਿ ਇਹਨਾਂ ਨੂੰ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ, ਦੋਸ਼ੀਆਂ ਨੂੰ ਇਹੋ ਜਿਹੇ ਸਖਤ ਤੋਂ ਸਖਤ ਸਜ਼ਾ ਮਿਲੇ ਕਿ ਬਾਕੀ ਮੈਂ ਆਉਣ ਵਾਲੇ ਜਿਹੜੇ ਬੱਚਿਆਂ ਨੂੰ ਵੀ ਕਹਿੰਦਾ ਕਿ ਆ ਆਪਣੀ ਭੈਣ ਭਰਾ ਨੂੰ ਦੇਖ ਕੇ ਕਿ ਸਮਾਜ ਨੂੰ ਸ਼ੁੱਧ ਰੱਖੋ।
ਸਖਤ
ਮੇਰੀ ਬੇਨਤੀ ਆ ਬਾਰ-ਬਾਰ, ਮੈਂ ਮੇਰੀ ਆਪਣੀ ਆਪਣੇ ਬੱਚਿਆਂ ਨੂੰ ਦੇਖ ਕੇ ਮੇਰੀਆਂ ਬੇਟੇ ਜਿਹੜੇ ਬੱਚਿਆਂ ਨੂੰ ਇੱਕੋ ਬੇਨਤੀ ਕਰਦਾ, ਬੱਚਿਓ ਸਮਾਜ ਨੂੰ ਸਾਫ਼ ਰੱਖੋ।
ਇਮੋਸ਼ਨਲ ਹੋ ਗਏ ਜੀ। ਹਰ ਹਰ
ਮੈਂ ਇਸ ਤੋਂ ਬਾਅਦ ਨਹੀਂ ਕਹਿ ਸਕਦਾ ਕੁਛ।
ਦੇਖੋ ਭਾਵੁਕ ਹੋ ਗਏ ਨੇ ਜੀ। ਇਹ ਦੇਖੋ, ਇਹ ਡਰ ਆ, ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਬਣਿਆ, ਹਰ ਧੀ ਦਾ ਪਿਓ ਡਰਿਆ ਹੋਇਆ। ਜੀ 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 ਤਸਵੀਰ ਇਹ ਚਾਹੁੰਦੇ ਨੇ ਖਿਚਾਣਾ, ਪਰ ਲਾਲੀ ਭਾਜੀ ਨੇ ਮੈਨੂੰ ਵੀ ਭਾਵੁਕ ਕਰਤਾ। ਹਰ ਇੱਕ ਧੀ ਦਾ ਪਿਓ ਜਿਹੜਾ ਸਹਿਮਿਆ ਆ, ਹਰ ਇੱਕ ਮਾਂ ਸਹਿਮੀ, ਹਰ ਇੱਕ ਬੱਚੀ ਸਹਿਮੀ ਆ ਕਿ ਅਸੀਂ ਦੁਨੀਆ ਦੇਖਣਾ ਚਾਹੁੰਦੇ ਆ, ਦੁਨੀਆ 'ਚ ਜਾਣਾ ਚਾਹੁੰਦੇ ਆ, ਪਰ ਕੀ ਦੁਨੀਆ ਵਿੱਚ ਇਹੋ ਜਿਹੇ ਹੈਵਾਨ ਵੀ ਹੈਗੇ ਆ ਜਿਹੜੇ ਇਸ ਤਰੀਕੇ ਕੁੜੀਆਂ ਨਾਲ ਜਿਹੜੇ ਹੈਵਾਨੀਅਤ ਕਰਦੇ ਆ, ਦੁਰਦਸ਼ਾ ਕਰਦੇ ਆ? ਤਾਂ ਇਹ ਬਹੁਤ ਵੱਡੇ ਸਵਾਲ ਹੈ। ਔਰ ਜਦ ਤੱਕ ਇੱਕ ਮੈਸੇਜ ਕਲੀਅਰ ਨਹੀਂ ਦਿੱਤਾ ਜਾਂਦਾ, ਇੱਕ ਲਿਊਸਿਡ ਮੈਸੇਜ ਨਹੀਂ ਦਿੱਤਾ ਜਾਂਦਾ, ਇਹੋ ਜਿਹੇ ਅਪਰਾਧੀਆਂ ਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਦਿੱਤੀ ਜਾਂਦੀ, ਜਿਵੇਂ ਇਹਨਾਂ ਨੇ ਡਿਮਾਂਡ ਕੀਤੀ ਹੈ ਪੂਨਮ ਮਾਣਿਕ ਮੈਡਮ, ਉਹਨਾਂ ਨੇ ਕਿਹਾ ਕਿ ਚੌਂਕ 'ਚ ਖੜਾ ਕਰਕੇ ਇੱਦਾਂ ਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ। ਜਦ ਤੱਕ ਇਹ ਮੈਸੇਜ ਕਲੀਅਰ ਨਹੀਂ ਹੁੰਦਾ, ਇੱਦਾਂ ਦੀਆਂ ਸ਼ਾਇਦ ਘਟਨਾਵਾਂ ਹੁੰਦੀਆਂ ਰਹਿਣਗੀਆਂ ਔਰ ਬਹੁਤ ਘਟਨਾਵਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ। ਕੱਲ੍ਹ ਅਖਬਾਰ 'ਚ ਮੈਂ ਪੜ੍ਹਿਆ ਕਿ ਚੰਡੀਗੜ੍ਹ ਇੱਕ ਡਰਾਈਵਰ ਹੈ ਜਿਹੜਾ ਸਕੂਲ ਦੀ ਬੱਚੀ ਨਾਲ ਕਰਦਾ ਰਿਹਾ, ਰੇਪ ਕਮਿਟ ਕੀਤਾ ਉਹਨੇ, ਕਈ ਵਾਰੀ ਕੀਤਾ। ਦੇਹਰਾਦੂਨ ਵਿੱਚ ਇੱਕ ਪੰਜਾਬੀ ਕੁੜੀ ਨਾਲ ਬੱਸ ਕੰਡਕਟਰ ਤੇ ਡਰਾਈਵਰਸ ਨੇ ਕਰ ਦਿੱਤਾ। ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਹੀ ਨਹੀਂ ਔਰ ਕੁੜੀਆਂ ਪਤਾ ਨਹੀਂ ਜਿਨ੍ਹਾਂ ਨਾਲ ਇਸ ਤਰੀਕੇ ਰੇਪ ਕੀਤਾ ਜਾਂਦਾ, ਪਿੰਡੇ ਤੇ ਕਿੰਨਾ ਦਰਦ ਹੰਢਾਉਂਦੀਆਂ, ਕਿੰਨੇ ਜ਼ਖਮ ਹੈ, ਸਾਰੀ ਜ਼ਿੰਦਗੀ ਉਹ ਜ਼ਖਮ ਰਿਸਦੇ ਰਹਿੰਦੇ ਆ। ਤਾਂ ਇਹ ਪੀੜ ਕਿਤੇ ਨਾ ਕਿਤੇ ਆਪ ਅਸੀਂ ਵੀ ਮਹਿਸੂਸ ਕਰ ਸਕਦੇ ਔਰ ਰੌਂਗਟੇ ਜਿਹੜੇ ਖੜੇ ਹੋ ਜਾਂਦੇ ਆ। ਤਾਂ ਇਹੀ ਭਗਵਾਨ ਅੱਗੇ ਬੇਨਤੀ ਹੈ ਕਿ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ, ਉਹਦੇ ਮਾਤਾ ਪਿਤਾ ਨੂੰ ਇਹ ਤਾਂ ਨਹੀਂ ਕਹਿ ਸਕਦੇ ਕਿ ਭਾਣਾ ਮੰਨਣ ਦਾ ਜਿਹੜਾ ਬਲ ਮਿਲੇ, ਕਿਉਂਕਿ ਭਾਣਾ ਹੀ ਐਡਾ ਔਖਾ, ਐਡਾ ਕੌੜਾ ਕਿ ਜਿਹਨੂੰ ਉਹ ਨਹੀਂ ਮੰਨ ਸਕਦੇ। ਪਰ ਹਾਂ, ਦੋਸ਼ੀ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ। ਕਿਹਾ ਜਾ ਰਿਹਾ ਕਿ ਹੁਣ ਸ਼ਾਇਦ ਪੋਲੀਗ੍ਰਾਮ ਟੈਸਟ ਕਰਾਇਆ ਜਾਵੇਗਾ ਤੇ ਉਸ ਦੇ ਵਿੱਚ ਜਿੰਨੇ ਵੀ ਉਹ ਨਾਮ ਲੈਂਦਾ ਆ, ਜਿੰਨੇ ਵੀ ਇਸ ਲੋਕ ਇਸ ਘਟਨਾਕ੍ਰਮ 'ਚ ਹੈਗੇ ਆ, ਕਿਉਂਕਿ ਸਬੂਤਾਂ ਨਾਲ ਛੇੜਛਾੜ ਕੀਤੀ ਗਈ, ਕ੍ਰਾਈਮ ਸੀਨ ਨਾਲ ਛੇੜਛਾੜ ਕੀਤੀ ਗਈ ਹੈ, ਸਾਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ, ਚਾਹੇ ਉਹਨਾਂ ਦਾ ਕਿੱਡਾ ਵੱਡਾ ਵੀ ਅਹੁਦਾ ਕਿਉਂ ਨਾ ਹੋਵੇ, ਕਿੱਡਾ ਵੱਡਾ ਵੀ ਕੱਦ ਕਿਉਂ ਨਾ ਹੋਵੇ, ਸਜ਼ਾ ਮਿਲਣੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ।